ਸਾਡੇ ਨਾਲ ਇਸ ਵਕਤ ਫਿਲਮੀ ਅਦਾਕਾਰਾ, ਬਾਲੀਵੁੱਡ ਅਦਾਕਾਰਾ Shehnaaz Gill ਦੇ ਪਿਤਾ ਜੋ ਬਿਆਸ ਰਹਿੰਦੇ ਨੇ, SantokhSinghSukh, ਜੋ ਪ੍ਰਧਾਨ ਵੀ ਨੇ, ਉਹਨਾਂ ਨੂੰ ਥ੍ਰੈਟ ਆਈ ਹੈ, ਤਾਂ ਗੱਲਬਾਤ ਕਰਦੇ ਹਾਂ। ਤਾਂ ਸੁੱਖ ਸਾਹਿਬ, ਕੀ ਗੱਲਬਾਤ ਹੋਈ ਹੈ, ਕਦੋਂ ਥ੍ਰੈਟ ਆਈ ਹੈ ਜੀ ਤੁਹਾਨੂੰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ
ਇਹ ਕੋਈ 8/1 ਦੀ ਗੱਲ ਆ।
ਜੀ, ਫੋਨ ਤੇ ਥ੍ਰੈਟ ਆਈ ਸੀ ਜਾਂ ਕਿਤੇ ਆਈ ਸੀ ਥ੍ਰੈਟ ਜੀ?
ਇੱਕ ਹਾਂਜੀ, ਫੋਨ ਤੇ WhatsApp ਕਾਲ ਆਉਂਦੀ ਹੈ ਜੀ, ਨੰਬਰ ਸ਼ੋ ਹੋ ਰਿਹਾ 0039, ਜਿਹੜਾ ਕਿ ਉਹ ਵੇਖਿਆ ਅਸੀਂ ਇਟਲੀ ਦਾ ਨੰਬਰ ਆ, ਹੈ ਨਾ।
ਓਕੇ ਜੀ।
ਪਰ ਉਹ ਕਹਿ ਰਿਹਾ ਕਿ ਮੈਂ ਪਾਕਿਸਤਾਨ ਤੋਂ ਬੋਲਦਾ, ਪਾਕਿਸਤਾਨ ਤੋਂ ਬੋਲਦਾ।
ਜੀ ਤੱਕ
ਉਹਨੇ ਆਪਣਾ ਨਾਮ ਦੱਸਿਆ ਵੀ ਮੈਂ ਬਾਲਾ ਮੇਰਾ ਨਾਮ ਆ ਤੇ ਮੈਂ ਇੱਕ ਮਸ਼ਹੂਰ ਗੈਂਗਸਟਰ ਹਾਂ ਇੱਥੇ।
ਜੀ। ਜੀ। ਓਕੇ।
ਤੇ ਉਹਨੇ ਕਿਹਾ ਕਿ ਮਤਲਬ ਮੈਨੂੰ ਪਤਾ ਕਿ ਤੁਹਾਡੀ ਕੁੜੀ ਕੋਲ ਬਹੁਤ ਪੈਸਾ ਵਾ। ਇੱਕ ਤਾਂ 50 ਲੱਖ ਰੁਪਏ ਦੀ ਫਿਰੌਤੀ ਮੰਗੀ ਸਿੱਧੀ ਸਿੱਧੀ। ਇੱਕ ਜਿਸ ਤਰ੍ਹਾਂ ਉਹਨੇ ਕਿਹਾ ਕਿ ਜਿੱਦਾਂ ਕਿ ਇੱਕ ਹਿੰਦੂ ਲੀਡਰ ਪਿੱਛੇ ਜੇ ਮਾਰਿਆ ਸੀ ਸੁਧੀਰ ਸੂਰੀ, ਹਨਾ, ਜਿੱਦਾਂ ਉਹਨੂੰ ਮਾਰਿਆ ਉਦਾਂ ਹੀ ਮਾਰਾਂਗੇ ਤੈਨੂੰ।
ਓਕੇ ਜੀ। ਜੀ। ਓਕੇ ਓਕੇ, ਤਾਂ ਸਰ ਤੁਸੀਂ ਕਿਸ ਜਥੇਬੰਦੀ ਨਾਲ ਸੰਬੰਧ ਰੱਖਦੇ ਹੋ ਇਸ ਵਕਤ? ਤੁਸੀਂ ਪਿੱਛੇ ਸ਼ਿਵ ਸੈਨਾ ਦੇ ਨਾਲ ਸੀਗੇ ਜੁੜੇ, ਕਿਸੇ ਜਥੇਬੰਦੀ ਨਾਲ ਹੈਗਾ ਤੁਹਾਡਾ ਸੰਪਰਕ ਜੀ?
ਨਹੀਂ ਨਹੀਂ ਨਹੀਂ, ਸਾਡੀ ਸ਼ਿਵ ਸੈਨਾ ਨਹੀਂ ਹੈ ਜੀ।
ਜੀ।
ਮੈਂ ਭੰਗਵਾ ਸੈਨਾ ਸੰਗਠਨ ਆ ਸਾਡਾ, ਉਹਦਾ ਮੈਂ ਰਾਸ਼ਟਰੀ ਚੇਅਰਮੈਨ ਆ, ਜਿਹਦੇ ਸਾਡੇ ਰਾਸ਼ਟਰੀ ਪ੍ਰਧਾਨ ਆ ਪੰਕਜ ਦਵੇਸਰ ਜੀ।
ਓਕੇ। ਓਕੇ ਓਕੇ.
ਅਸੀਂ ਸੰਗਠਨ ਆ, ਵੇਖੋ ਸੰਗਠਨ ਦਾ ਮਤਲਬ ਇਹ ਆ ਕਿ ਸਮਾਜ ਸੇਵਾ, ਠੀਕ ਆ ਨਾ?
ਓਕੇ. ਜੀ ਜੀ ਜੀ।
ਤੇ ਅਸੀਂ ਕਿਸੇ ਪਾਰਟੀ ਨਾਲ ਜੁੜੇ ਹੋਏ ਆ ਕਿ ਅਸੀਂ ਕੱਲ ਨੂੰ ਵੋਟਾਂ ਲੈਣੀਆਂ ਲੋਕਾਂ ਕੋਲ।
ਜੀ।
ਅਸੀਂ ਤੇ ਇੱਕ ਸੰਗਠਨ ਦੇ ਤੌਰ ਤੇ ਸਮਾਜ ਸੇਵਾ ਦਾ ਕੰਮ ਕਰ ਰਹੇ ਹਾਂ
ਜੀ। ਸੁੱਖ ਜੀ, ਜਿੰਨਾ ਕੁ ਸਾਨੂੰ ਯਾਦ ਹੈ, ਇਸ ਤੋਂ ਪਹਿਲਾਂ ਵੀ ਤੁਹਾਡੇ ਤੇ ਸ਼ਾਇਦ ਇੱਕ ਵਾਰੀ ਤੁਸੀਂ ਜੰਡਿਆਲਾ ਗੁਰੂ ਥਾਣੇ ਦੇ ਵਿੱਚ ਵੀ ਇੱਕ ਫਾਇਰਿੰਗ ਦੀ ਤੁਹਾਡੇ ਤੇ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ। ਉਸ ਤੋਂ ਪਹਿਲਾਂ ਵੀ ਥ੍ਰੈਟ ਥਰੂਟ ਤੁਹਾਨੂੰ ਆਉਂਦੀਆਂ ਰਹੀਆਂ ਨਾ ਜੀ?
ਜੀ। 6 ਵਾਰੀ ਆਈ ਹੈ ਜੀ।
ਓਕੇ।
ਇਹਦੇ 'ਚ ਇੱਕ FIR ਵੀ ਦਰਜ ਆ
ਓਕੇ, FIR ਕਿੱਥੇ ਦਰਜ ਹੈ ਸਰ?
ਤੇ ਇਹ ਬਿਆਸ ਥਾਣੇ ਦੀ ਹੈ ਜੀ, 236 ਨੰਬਰ, 236/22।
ਓਕੇ, ਤਾਂ ਤੁਹਾਡੇ ਨਾਲ ਮੈਨੂੰ ਇਹ ਦੱਸਿਓ, ਸੁਰੱਖਿਆ ਮੁਲਾਜ਼ਮ ਕਿੰਨੇ ਤੈਨਾਤ ਨੇ ਜੀ?
ਮੇਰੇ ਕੋਲ ਪਹਿਲਾਂ 4 ਸੀ ਜੀ, ਹੁਣ ਸਗੋਂ ਘਟਾ ਕੇ ਇਹਨਾਂ ਨੇ ਵਧਾਉਣ ਦੀ ਜਗ੍ਹਾ ਘਟਾਤੀ ਆ।
ਜੀ ਜੀ।
ਮੈਂ ਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕ ਕੰਮ ਕਰਦੇ ਆ, ਸਮਾਜ ਦੇ ਵਿੱਚ ਵਿਚਰਦੇ ਆ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਹਨਾ, ਉਹਨਾਂ ਨੂੰ 2, 3, 4 ਗਨਮੈਨ ਦੇ ਕੇ ਕਹਿੰਦੇ ਆ ਜੀ ਬਹੁਤ ਆ ਤੁਹਾਡੇ ਕੋਲ।
ਉਹ ਜੀ ਜੀ।
ਤੇ ਜਿਹੜੇ ਲੋਕ ਘਰਾਂ 'ਚ ਬੈਠੇ ਆ, ਦਫ਼ਤਰ ਤੋਂ ਘਰ, ਘਰ ਤੋਂ ਦਫ਼ਤਰ ਜਾਂਦੇ ਆ, ਕੋਈ ਕੰਮ ਵੀ ਨਹੀਂ ਕਰਦੇ, ਉਹਨਾਂ ਨੂੰ ਪਾਇਲਟਾਂ ਦਿੱਤੀਆਂ ਹੋਈਆਂ, ਉਹਨਾਂ ਨੂੰ ਕਮਾਂਡੋ ਲਾਈ ਹੋਈ ਆ, ਤੇ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਕੋਈ ਸਿਕਿਉਰਿਟੀ ਨਹੀਂ ਹੈ।
ਓਕੇ। ਹੂੰ। ਓਕੇ।
ਮੈਨੂੰ ਇਸ ਗੱਲ ਦੀ ਨਿਰਾਸ਼ਾ ਵਾ ਪੰਜਾਬ ਸਰਕਾਰ ਕੋਲ, ਗੁੱਸਾ ਇਸ ਗੱਲ ਦਾ ਵਾ ਕਿ ਦੇਖੋ ਤੁਹਾਨੂੰ ਪਤਾ ਕਿ ਥ੍ਰੈਟ ਆਈ ਆ, ਠੀਕ ਆ, ਇੱਕ ਵਾਰੀ ਨਹੀਂ 6 ਵਾਰੀ ਮੇਰੇ ਤੇ ਫਾਇਰਿੰਗ ਵੀ ਹੋ ਚੁੱਕੀ ਹੈ ਜੀ, 2 ਵਾਰ, ਇੱਕ ਵਾਰੀ 2019 ਦੇ ਵਿੱਚ, ਇੱਕ ਵਾਰੀ 2022 ਦੇ ਵਿੱਚ।
ਜੀ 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 ਜੀ।
ਤੇ ਉਹਦੇ ਬਾਵਜੂਦ ਵੀ ਇਹਨਾਂ ਨੇ ਸੁਰੱਖਿਆ ਵਧਾਉਣ ਦੀ ਬਜਾਏ ਘਟਾ ਦਿੱਤੀ ਹੋਈ ਆ, ਹਨਾ।
ਤੁਹਾਨੂੰ ਜੀ ਸੁੱਖ ਜੀ, ਤੁਹਾਨੂੰ ਕਿਉਂ ਲੱਗਦਾ ਕਿ ਤੁਹਾਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਆ?
ਚਲੋ
ਜਿਹੜੇ ਇਸ ਤਰ੍ਹਾਂ ਥ੍ਰੈਟ ਆਉਂਦੀ ਹੈ ਜਾਂ ਫਾਇਰਿੰਗ ਹੋਈ, ਕਿਉਂ ਕੀਤਾ ਜਾਂਦਾ ਜੀ?
ਦੇਖੋ ਜੀ, ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਹੈ ਨਾ ਜੀ, ਇਹ ਤੇ ਜਿਹੜਾ ਵੀ ਕੋਈ ਇੱਥੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਬਿਜ਼ਨਸਮੈਨ ਜਾਂ ਕੋਈ ਪੈਸੇ ਵਾਲਾ ਬੰਦਾ ਪੰਜਾਬ ਦੇ ਵਿੱਚ ਰਹਿਣਾ ਹੀ ਨਹੀਂ।
ਜੀ ਜੀ।
ਤੁਰੇ ਜਾਂਦੇ ਸਾਰੇ ਬਾਹਰ।
ਓਕੇ।
ਦੇਖੋ, ਥ੍ਰੈਟ ਬਹੁਤ ਸਾਰੇ ਬੰਦੇ ਨੂੰ ਆਉਂਦੀ ਆ। ਉਹਦੇ 'ਚ ਕੀ ਹੁੰਦਾ ਕਿ ਕੁਛ ਲੋਕ ਤੇ ਜਿਹੜੇ ਆ ਉਹ ਚੁੱਪ ਚਪੀਤੇ ਕੋਈ ਫਰੌਤੀ ਦੇ ਦਿੰਦੇ ਆ, ਪੁਲਿਸ ਨੂੰ ਨਹੀਂ ਦੱਸਦੇ।
ਜੀ। ਜੀ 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 ਜੀ।
ਉਹਨਾਂ 'ਚ ਸਿਰਫ 5% ਲੋਕ ਹੁੰਦੇ ਆ ਜਿਹੜੇ ਕਿ ਪੁਲਿਸ ਨੂੰ ਜਾ ਕੇ ਦੱਸਦੇ ਆ ਕਿ ਸਾਨੂੰ ਥ੍ਰੈਟ ਆਈ ਹੈ।
ਜੀ।
ਇਹ ਆਮ ਹੀ ਹੋ ਗਿਆ, ਇਹ ਸਰਕਾਰ ਨੂੰ ਇਹਦੇ ਬਾਰੇ ਕੁਝ ਸੋਚਣਾ ਪੈਣਾ।
ਇਹ ਸੁਖ ਜੀ, ਜਦੋਂ ਸ਼ਹਿਨਾਜ਼ ਪਹਿਲਾਂ ਜਦੋਂ ਅਜੇ ਇੰਨੀ ਫੇਮਸ ਨਹੀਂ ਸੀ ਹੋਈ, ਸ਼ਹਿਨਾਜ਼ ਹੁਣ ਫੇਮਸ ਹੈ, ਉਸ ਤੋਂ ਪਹਿਲਾਂ ਵੀ ਤੁਹਾਨੂੰ ਥ੍ਰੈਟ ਮੇਰਾ ਆਉਂਦੀਆਂ ਰਹੀਆਂ ਜਾਂ ਇਹ ਸ਼ਹਿਨਾਜ਼ ਦੇ ਫੇਮਸ ਹੋਣ ਤੋਂ ਬਾਅਦ ਫਿਰੌਤੀ ਦੀ ਘਟਨਾ ਆਈ? ਪਹਿਲਾਂ ਤੇ ਵੈਸੇ ਥ੍ਰੈਟ ਹੁੰਦੀਆਂ ਹੁੰਦੀਆਂ ਸੀਗੀਆਂ ਕਿ ਤੁਸੀਂ ਬੋਲਦੇ ਹੋ, ਸਟੇਟਮੈਂਟਾਂ ਦਿੰਦੇ ਹੋ।
ਬਿਲਕੁਲ ਜੀ, 2019 ਤੋਂ ਸਟਾਰਟ ਹੋਇਆ ਕੰਮ।
ਜੀ, ਤਾਂ ਰੀਸੈਂਟਲੀ ਹੁਣ ਕਿਹਨਾਂ ਨੂੰ ਮਿਲੇ ਸੀਗੇ ਤੁਸੀਂ?
ਮੈਂ SSP, ਸਾਡੇ ਅੰਮ੍ਰਿਤਸਰ ਦਿਹਾਤੀ ਦੇ SSP Satinderpal ਜੀ, ਉਹਨਾਂ ਨੂੰ ਮਿਲਿਆ ਸੀ, ਪਰ ਮੈਂ 6 ਵਾਰੀ ਹੋਇਆ, ਕੋਈ ਵੀ ਕਾਰਵਾਈ ਨਹੀਂ, ਕੁਛ ਨਹੀਂ, ਕੋਈ ਵੀ ਜ਼ੀਰੋ ਕਹਿ ਲਓ, ਜ਼ੀਰੋ।
ਜੀ ਜੀ ਜੀ। ਇੱਕ ਸੁਖ ਜੀ, ਇੱਕ ਸਵਾਲ ਇਹ ਉੱਠਦਾ ਜੀ ਕਿ ਕੁਝ ਜਿਹੜੇ ਇਸ ਤਰ੍ਹਾਂ ਦੇ ਆਗੂ ਨੇ ਜਾਂ ਪਿੱਛੇ ਜਿਹੇ ਕੁਝ ਖਬਰਾਂ ਵੀ ਆਈਆਂ ਕਿ ਸਿਕਿਉਰਿਟੀ ਲੈਣ ਦੇ ਚੱਕਰ ਦੇ ਵਿੱਚ ਹੀ ਆਪਣੇ ਤੇ ਅਟੈਕ ਕਰਵਾ ਲੈਂਦੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ, ਤੁਹਾਡਾ ਕੋਈ ਇਸ ਤਰ੍ਹਾਂ ਦਾ ਮਕਸਦ ਨਹੀਂ ਸੁਰੱਖਿਆ ਲੈਣ ਦੇ ਲਈ ਜੀ?
ਦੇਖੋ, ਜਿਹੜੇ ਤੇ ਇਸ ਤਰ੍ਹਾਂ ਕਰਦੇ ਆ ਨਾ ਜੀ, ਉਹ ਤੇ ਇੱਕ ਬਹੁਤ ਮਾੜੀ ਗੱਲ ਆ, ਠੀਕ ਹੈ ਜੀ।
ਜੀ। ਜੀ ਜੀ।
ਉਹਦੇ ਵਿੱਚ ਕੀ ਹੁੰਦਾ ਕਿ ਜਿਹੜੇ ਸਗੋਂ ਥ੍ਰੈਟ ਵਾਲੇ ਪਰਸਨ ਆ ਨਾ, ਜਿੱਦਾਂ ਸਾਡੇ ਵਰਗੇ, ਉਹਨਾਂ ਨੂੰ ਵੀ ਜਿਹੜਾ ਪ੍ਰਸ਼ਾਸਨ ਹੈ ਸ਼ੱਕ ਦੀ ਨਜ਼ਰ ਨਾਲ ਵੇਂਹਦਾ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਇਹ ਜਿਹੜੇ ਲੋਕ ਆ, ਇਸ ਤਰ੍ਹਾਂ ਦੇ ਲੋਕ ਆ ਨਾ, ਇਹਨਾਂ ਦੇ ਤੇ ਬਹੁਤ ਜ਼ਿਆਦਾ ਸਖਤ ਕਾਰਵਾਈ ਕਰਨੀ ਚਾਹੀਦੀ ਸਰਕਾਰ ਨੂੰ।
ਓਕੇ, ਤਾਂ ਇੱਕ ਹੋਰ ਦੱਸਿਓ ਕਿ ਸ਼ਹਿਨਾਜ਼ ਤੁਹਾਡੇ ਕੋਲ ਆਉਂਦੇ ਰਹਿੰਦੇ ਨੇ ਹਰ ਹਫਤੇ ਦੇ ਐਂਡ ਦੇ ਵਿੱਚ, ਤਾਂ ਉਹਨਾਂ ਨੂੰ ਸਰਕਾਰ ਵੱਲੋਂ ਸੁਰੱਖਿਆ ਪ੍ਰੋਵਾਈਡ ਕਰਵਾਈ ਜਾਂਦੀ ਹੈ ਜੀ ਜਾਂ ਪੁਲਿਸ ਵੱਲੋਂ?
ਬਿਲਕੁਲ ਨਹੀਂ ਜੀ, ਇਸ ਵਾਰੀ ਆਈ ਆ, ਕੋਈ ਸੁਰੱਖਿਆ ਨਹੀਂ ਦਿੱਤੀ।
ਜੀ। ਹੂੰ।
SHO ਸਾਹਿਬ ਆਏ, ਉਹਨਾਂ ਨੇ ਕਿਹਾ ਜੀ ਤੁਹਾਡੇ ਕੋਲ ਆਲਰੇਡੀ 4 ਬੰਦੇ ਹੈਗੇ ਆ, ਤੁਸੀਂ ਇਦਾਂ ਕਰੋ ਕਿ 2 ਇੱਧਰ ਕਰ ਦਿਓ, 2 ਇੱਧਰ ਕਰ ਦਿਓ। ਹਾਲੇ ਕਿ ਪੰਜਾਬ ਦੇ ਵਿੱਚ ਮਾੜੇ ਮੋਟੇ ਸਿੰਗਰਾਂ ਨੂੰ 6-6 4-4 ਬੰਦੇ ਦਿੱਤੇ ਹੋਏ ਆ ਇਹਨਾਂ ਨੇ ਪੁਲਿਸ ਮੁਲਾਜ਼ਮ, ਤੇ ਉਹਨੂੰ ਸੁਰੱਖਿਆ ਹੀ ਨਹੀਂ ਦਿੱਤੀ ਗਈ।
ਓਕੇ, ਤਾਂ ਹੁਣ ਜੀ, ਹੁਣ ਇਸ ਤੋਂ ਅੱਗੇ ਫਿਰ ਤੁਹਾਡਾ ਕੀ ਹੈ ਜੀ? ਇਹ ਪਹਿਲਾਂ ਤੁਸੀਂ ਮੀਡੀਆ ਦੇ ਵਿੱਚ ਹੁਣ ਕਿਉਂ ਆਈ ਇਹ ਗੱਲ? 8/1 ਦੀ ਗੱਲ ਹੈ ਜੀ, ਇਹ ਤਕਰੀਬਨ 1.5 ਮਹੀਨਾ ਹੋ ਚੱਲਿਆ, ਹੁਣ ਕਿਉਂ ਤੁਹਾਡੀ ਇਹ ਤੁਸੀਂ ਇਹ ਗੱਲ ਮੀਡੀਆ ਦੇ ਵਿੱਚ ਰੱਖੀ ਸਰ?
ਦੇਖੋ ਜੀ, ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਲਾਲਾ ਲਾਲਾ ਹੋਵੇ, ਰੌਲਾ ਪਵੇ ਜਿਸ ਤਰ੍ਹਾਂ ਹੁਣ ਪੈ ਰਿਹਾ, ਠੀਕ ਹੈ ਨਾ।
ਓਕੇ। ਜੀ।
ਇਹ ਤੇ ਮੈਨੂੰ ਮਜਬੂਰਨ ਇਹ ਜਿਹੜਾ ਵਾ ਪ੍ਰਸ਼ਾਸਨ ਦੇ ਕਹਿਣ ਤੇ ਮੈਂ ਰੁਕਿਆ ਹੋਇਆ ਸੀ।
ਜੀ।
ਉਹਨਾਂ ਨੇ ਕਿਹਾ ਸੀ ਕਿ ਤੁਸੀਂ ਨਾ ਦਿਓ ਮੀਡੀਆ ਦੇ ਵਿੱਚ, ਲੇਕਿਨ ਬਟ ਜਦੋਂ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰਦਾ, ਕੋਈ ਕਾਰਵਾਈ ਨਹੀਂ ਕਰਦਾ, ਤੇ ਫਿਰ ਮਜਬੂਰਨ ਜਿਹੜਾ, ਕਿਉਂਕਿ ਕੋਈ ਬੰਦਾ ਇਹ ਨਹੀਂ ਚਾਹੁੰਦਾ ਮੇਰਾ ਕੋਈ ਰੌਲਾ ਪਾਵੇ, ਠੀਕ ਆ, ਕਿਉਂਕਿ ਮੈਂ ਵੀ ਨਹੀਂ ਸੀ ਚਾਹੁੰਦਾ ਕਿ ਲਾਲਾ ਲਾਲਾ ਹੋਵੇ, ਇਸ ਕਰਕੇ ਨਹੀਂ ਸੀ ਅਸੀਂ ਗੱਲ ਕਰਨੀ ਸੀ।
ਓਕੇ। ਜੀ। ਜੀ। ਹੂੰ ਹੂੰ। ਜੀ ਜੀ ਜੀ। ਓਕੇ। ਤਾਂ ਹੁਣ ਕਿਸੇ ਵੱਡੇ ਅਫਸਰ ਨੂੰ ਜਾਂ ਸਰਕਾਰ ਨੂੰ, CM ਸਾਹਿਬ ਨੂੰ ਮਿਲਣ ਦਾ ਕੋਈ ਪ੍ਰੋਗਰਾਮ ਜਾਂ ਉਹਨਾਂ ਨੂੰ ਕੋਈ ਚਿੱਠੀ ਪੱਤਰ ਭੇਜਿਆ ਤੁਸੀਂ ਸਰ?
ਬਿਲਕੁਲ ਜੀ, ਮੈਂ ਆਪਣੇ ਮਾਨਯੋਗ DGP ਸਾਹਿਬ ਨੂੰ, ADGP security, ਇਹਨਾਂ ਨੂੰ ਵੀ ਮੈਂ ਬਿਲਕੁਲ ਐਪਲੀਕੇਸ਼ਨ ਦਿੱਤੀ ਹੋਈ ਹੈ ਜੀ, ਪਰ ਜ਼ੀਰੋ ਰਿਜ਼ਲਟ ਹੈ ਜੀ, ਕੋਈ ਵੀ ਨਹੀਂ ਰਿਜ਼ਲਟ.
ਹੂੰ ਹੂੰ ਹੂੰ। ਚਲੋ, thank you ਸੁਖ ਜੀ, ਸਾਡੇ ਨਾਲ ਗੱਲ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। Thank.
Welcome sir, thank you ਜੀ, thank.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।